ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਇੱਕ ਵੀਰ ਨੇ ਕਮੈਂਟਾਂ 'ਚ ਸਵਾਲ ਪੁੱਛਿਆ ਸੀ, ਕਹਿੰਦਾ ਵੀ ਪੱਠ ਦੇ ਥਣ ਚੜ੍ਹਦੇ ਆ, ਉਹਦੇ ਬਾਰੇ ਕੋਈ ਵਿਚਾਰ ਜਾਂ ਵੀਡੀਓ ਪਾ ਦੇ, ਗੱਲਬਾਤ ਦੱਸ ਦੇ, ਹਨਾ। ਮੇਰੇ ਵੀਰ, ਗੱਲ ਸੁਣ ਲੈ, ਜਿਹੜੀ ਪੱਠ ਹੁੰਦੀ ਆ, ਪੱਠ ਤੇ ਬੱਕਰੀ 'ਚ ਫਰਕ ਹੁੰਦਾ। ਹੁਣ ਜੇ ਮੈਂ ਕਹਿ ਦਾਂ ਵੀ 4-5 ਮਹੀਨਿਆਂ ਦੀ, 6-7 ਮਹੀਨਿਆਂ ਦੀ ਉਹ ਪੱਠ ਆ ਜਾਂਦੀ, ਜਿਹੜੀ ਪਲੂਣ ਕਹਿ ਸਕਦੇ ਆ, ਸੂਈ ਨਹੀਂ ਹੁੰਦੀ, ਹਨਾ। ਉਹਦਾ ਆਪਾਂ ਹੁਣ ਕੀ ਇਲਾਜ ਕਰੀਏ? ਉਹਦਾ ਤਾਂ ਜਦੋਂ ਕੋਈ ਸਿੰਪਟਮ ਆਪਣੇ ਅੱਗੇ ਆਊਗਾ ਸਾਹਮਣੇ, ਫੇਰ ਇਲਾਜ ਕਰਾਂਗੇ। ਖਬਰੇ ਉਹੀ ਕੋਈ ਗੰਭੀਰ ਜਿਹਾ ਨਾ ਨਿਕਲਿਆ ਹੋਵੇ, ਖਬਰੇ ਉਹੀ ਕੋਈ ਵਿਆਈ ਜੀ ਬਣ ਜਾਂਦੀ ਹੈ, ਖਬਰੇ ਕੋਈ ਫੁੰਸੀ ਬਣ ਜਾਂਦੀ ਹੈ, ਖਬਰੇ ਕਈ ਵਾਰੀ ਪਲੂਣ ਪੱਠਾਂ ਹੁੰਦੀਆਂ ਨੇ, ਉਹੀ ਕੱਢਣ ਲੱਗ ਜਾਂਦੀਆਂ ਥਣ ਅੱਗੇ ਪਿੱਛੇ, ਹਨਾ। ਤੇ ਉਹ ਨਹੀਂ ਆਪਾਂ ਕੁਛ ਕਰ ਸਕਦੇ। ਗੱਲ ਰਹਿ ਗਈ ਬੱਕਰੀਆਂ ਦੀ। ਹੁਣ ਜੇ ਗੱਲ ਬੱਕਰੀਆਂ ਦੀ ਕਰਦੇ ਆ, ਬੱਕਰੀਆਂ ਦੇ ਵੀਰੇ ਬਹੁਤ ਇਲਾਜ ਨੇ, ਬਹੁਤ। ਬੱਕਰੀਆਂ ਦੇ ਇਲਾਜ ਕੀ ਨੇ? ਬੱਕਰੀਆਂ ਦੇ ਜੇ ਹੁਣ ਥਣ ਕਈ ਵਾਰੀ ਸੂਣ ਵਾਲੀ ਆ ਬੱਕਰੀ, ਇੱਕ ਥਣ ਦੇ ਵਿੱਚ ਭਲੂਣ ਆਈ ਹੁੰਦੀ ਆ, ਭਲੂਣ ਦਾ ਅਲੱਗ ਇਲਾਜ ਆ। ਜਦੋਂ ਭਲੂਣ ਆਈ ਹੋਵੇ, ਉਦੋਂ ਆਪਾਂ ਫੁਹਾਰਾ ਜਿਹਾ ਮਾਰ ਦਿੰਦੇ ਆ, ਨਿੱਘੇ ਪਾਣੀ ਟਗੋਰ ਕਰ ਦਿੰਦੇ ਆ, ਝੋਲਾ ਬੰਨ੍ਹ ਦਿੰਦੇ ਆ, ਕੋਈ ਐਂਟੀਬਾਇਓਟਿਕ ਇੰਜੈਕਸ਼ਨ ਲਾ ਦਿੰਦੇ ਆ, ਐਰੋਫਲੈਮ ਇੰਜੈਕਸ਼ਨ ਲਾ ਦਿੰਦੇ ਆ, ਜਿਹਦੇ 'ਚ ਆਈਸੋਫਲੋਡਨ ਜਾਂ ਸਾਲਟ ਹੁੰਦਾ ਗਾ। ਉਦੋਂ ਬਾਅਦ ਸੂਣ 'ਚ ਦਿਨ ਪਏ ਹੁੰਦੇ ਆਗੇ, ਮਹੀਨਾ ਡੂਢ ਮਹੀਨਾ, ਇੱਕ ਥਣ 'ਚ ਦੁੱਧ ਭਰਨ ਲੱਗ ਜਾਂਦਾ ਗਾ, ਉਹਦਾ ਵੱਖ ਇਲਾਜ ਆ। ਉਹਦਾ ਇਲਾਜ ਕੀ ਆਂਦਾ? ਉਹਦੇ ਵਿੱਚ ਆਪਾਂ ਪੈਂਸਲਿਨ ਦੇ ਇੰਜੈਕਸ਼ਨ ਜੇ ਵੀ ਲਾ ਦਿੰਦੇ ਆ, DCR ਜੇ ਲਾ ਦਿੰਦੇ ਆ ਨਾਰਮਲ, ਉਹਦੇ ਨਾਲ ਵੀ ਸੈੱਟ ਹੋ ਜਾਂਦੇ ਆ, ਦੁੱਧ ਖਾਲੀ ਕਰਦੇ ਰਹਿੰਦੇ ਆ। ਤਾਂ ਕਈ ਵਾਰੀ ਖੂਨ ਆਉਣ ਲੱਗ ਜਾਂਦਾ, ਖੂਨ ਆਉਂਦਾ ਉਦੋਂ ਅਲੱਗ ਇਲਾਜ ਆ, ਉਦੋਂ ਅਮੋਕਸੀਸਿਲਿਨ ਇੰਜੈਕਸ਼ਨ ਲਾ ਦਿੰਦੇ ਆ ਆਪਾਂ, ਹਨਾ, ਥਣ ਵੀ ਖਾਲੀ ਕਰ ਰਹੇ। ਸਿੱਡੀਆਂ ਆਉਂਦੀਆਂ, ਸਿੱਡੀਆਂ ਨਾਰਮਲ ਜਿਹੀ ਦਵਾਈ ਨਾਲ ਵੀ ਸੈੱਟ ਹੋ ਜਾਂਦੀਆਂ। ਪਰ ਜਦੋਂ ਵੀ ਕੋਈ ਅੰਗਰੇਜ਼ੀ ਇਲਾਜ ਕਰੋ, ਜਦੋਂ ਵੀ ਕੋਈ ਅੰਗਰੇਜ਼ੀ ਇਲਾਜ ਕਰੋ, ਦੇਸੀ ਨਾਲ ਜ਼ਰੂਰ ਕਰਨਾ, ਖਾਸ ਕਰਕੇ ਬੱਕਰੀ ਦੀ। ਪਸ਼ੂਆਂ ਦੇ ਵਿੱਚ ਅਜਮਾ ਕੇ ਦੇਖ ਲਿਓ, ਮੱਝ ਗਾਂ 'ਚ ਵੀ ਅਜਮਾ ਲਓਗੇ, ਬਹੁਤ ਵਧੀਆ ਗਾ। ਜਦੋਂ ਕੋਈ ਇਲਾਜ ਕਰਦੇ ਹੋ ਤੁਸੀਂ, ਟੀਕੇ ਲਾਉਂਦੇ ਹੋ ਜਾਂ ਕੋਈ ਮੈਡੀਸਨ ਵਗੈਰਾ ਕੋਈ ਵੀ ਦਿੰਦੇ ਆ ਥਣ ਚੜ੍ਹੇ ਦੇ ਵਿੱਚ, ਉੱਥੇ ਤੁਸੀਂ ਨਾਲ ਦੇਸੀ ਇਲਾਜ ਜ਼ਰੂਰ ਕਰਨਾ। ਜੇ ਬਹੁਤਾ ਨਹੀਂ ਕਰ ਸਕਦੇ, ਇਕੱਲੀ ਦਹੀਂ ਤੇ ਨਾਲ ਉਹਦੇ ਨਿੰਬੂ, ਬੱਕਰੀ ਨੂੰ 100 ਗ੍ਰਾਮ ਨਿੰਬੂ, ਅੱਧਾ ਕਿਲੋ ਦਹੀਂ, ਇਹ ਕਾਲੀਆਂ ਮਿਰਚਾਂ, ਅੱਧਾ ਚਮਚਾ ਹਲਦੀ ਦਾ, ਆਹ ਚੀਜ਼ਾਂ ਤੁਸੀਂ ਉਹਦੇ ਵਿੱਚ ਜਿੰਨੇ ਤੱਕ ਅੰਗਰੇਜ਼ੀ ਦਵਾਈ ਚੱਲਦੀ ਤੁਸੀਂ ਦੇਣੀਆਂ ਦੇਣੀਆਂ ਨੇ। ਹਾਂ, ਤੁਹਾਡਾ ਹੁਣ ਮੰਨ ਕੇ ਚਲੋ ਤੁਸੀਂ ਕੋਈ ਟ੍ਰੀਟਮੈਂਟ ਕਰਤੀ, ਪਹਿਲਾਂ ਡਾਕਟਰ ਤੋਂ ਵੀ ਸਲਾਹ ਲਿਆ ਕਰੋ, ਸਿੱਧਾ ਫੋਨ ਨਾ ਮੈਨੂੰ ਕਰ ਲਿਆ ਕਰੋ ਕਿ ਮੈਨੂੰ ਨਹੀਂ ਪਤਾ ਹੁੰਦਾ, ਡਾਕਟਰ ਨੂੰ ਕੋਲੇ ਵੱਧ ਪਤਾ ਲੱਗ ਜਾਂਦਾ। ਤੁਸੀਂ ਮੰਨ ਕੇ ਚਲੋ ਵੀ ਹੁਣ ਸੈੱਟ ਹੋ ਗਈ ਬੱਕਰੀ ਤੁਹਾਡੀ, ਤੁਸੀਂ ਉਹਨੂੰ ਉਹ ਵੀ ਕਰ ਲਿਆ, ਟੀਕੇ ਵੀ ਲਾਤੇ, ਐਂਟੀਬਾਇਓਟਿਕ ਦਵਾਈਆਂ ਵੀ ਦੇਤੀਆਂ, ਦੇਸੀ ਦਵਾਈਆਂ ਵੀ ਦੇਤੀਆਂ, ਉਹ ਤੋਂ ਬਾਅਦ ਕੀ ਚੱਕਰ ਹੁੰਦਾ? ਉਹ ਤੋਂ ਬਾਅਦ ਚੱਕਰ ਹੁੰਦਾ ਗਾ ਵੀ ਅੱਗੇ ਜਾ ਕੇ ਲੋਡ ਕਿਵੇਂ ਹੋਣਾ।
ਗਾਂਹ ਜਾ ਕੇ ਸੂਣ ਵੇਲੇ ਲਾ ਲਓ ਜਾਂ ਗਾਂਹ ਵਾਲੇ ਸੂਏ ਵੇਲੇ ਲਾ ਲਓ, ਉਦੋਂ ਕੀ ਕਰਨਾ ਤੁਸੀਂ? ਜਿਵੇਂ ਮੈਸਟਾ ਕਿਉਰ ਆਉਂਦੀ ਹੈ, ਫੈਬਰਾ ਕਿਉਰ ਆਉਂਦੀ ਹੈ, ਇਹ ਰਿਪੀਟ, ਡੇਲੀ ਰਿਪੀਟ ਜਦੋਂ ਤੁਸੀਂ ਕ੍ਰਾਸ ਕਰਾਤੀ ਬੱਕਰੀ, 99% ਚਾਂਸ ਹੋ ਜਾਂਦੇ ਆ ਬੱਕਰੀ ਦੇ ਥਣ ਚੱਲਣ ਦੇ, ਠੀਕ ਹੈ। ਜਾਂ ਸੂਣ ਵਾਲੇ ਦਿਨਾਂ ਤੇ ਜਦੋਂ 2 ਕੁ ਮਹੀਨੇ ਰਹਿ ਜਾਣ, ਤੁਹਾਨੂੰ ਪਤਾ ਲੱਗ ਗਿਆ ਨਾੜ ਬਣੀ ਨਹੀਂ, ਪਰ ਥਣਾਂ ਦੇ ਵਿੱਚ ਦਿੱਕਤ ਆਈ ਸੀ, ਚਾਹੇ ਮੱਝ ਹੈ, ਚਾਹੇ ਗਾਂ, ਚਾਹੇ ਕੋਈ ਵੀ ਆ, ਠੀਕ ਆ, ਉਦੋਂ ਤੁਸੀਂ ਦੇਸੀ ਘਿਓ ਬੱਕਰੀ ਨੂੰ ਕਿਲੋ ਕਰ ਦਿਓ, ਕੋਈ ਚੱਕਰ ਨਹੀਂ, ਤਕੜੀ ਨੂੰ, ਨਰਮ ਨੂੰ ਅੱਧਾ ਕਿਲੋ, ਮੱਝ ਗਾਂ ਨੂੰ 3 ਤੋਂ 4 ਕਿਲੋ ਦੇ ਸਕਦੇ ਆ। ਵਿੱਚ ਕਾਲੀਆਂ ਮਿਰਚਾਂ ਕਲਕਾ ਕੇ ਰੱਖ ਲਿਓ, ਠੀਕ ਆ। ਕਿਲੋ ਦੇ ਵਿੱਚ 100 ਗ੍ਰਾਮ ਕਾਲੀਆਂ ਮਿਰਚਾਂ ਹੋਣ ਘੱਟੋ ਘੱਟ, ਤੇ ਕਲਕਾ ਕੇ ਰੱਖ ਲਿਓ। ਉਦੋਂ ਬਾਅਦ ਬੇਸਣ ਦੇ ਵਿੱਚ ਹੀ ਦੇਣਾ। ਬੱਚੇਦਾਨੀ ਦੀ ਦਿੱਕਤ ਆ ਜੇ, ਲੇਵੇ ਦੀ ਦਿੱਕਤ ਆ ਜੇ, ਬੱਕਰੀ ਹੈ, ਮੱਝ ਹੈ, ਗਾਂ, ਉਹਦੀ ਡਾਈਟ ਦੇ ਵਿੱਚ ਦਾਣੇ ਦੇ ਥਾਂ ਤੇ ਨਾ ਜਦੋਂ ਵੀ ਤੁਸੀਂ ਕਰਦੇ, ਬੇਸਣ ਕਰ ਦਿਓ, ਛੋਲੇ ਕਰ ਦਿਓ, ਬਹੁਤ ਵਧੀਆ ਰਿਜ਼ਲਟ ਮਿਲਦਾ ਬਾਈ। ਬਥੇਰੀਆਂ ਗੱਲਾਂ ਹੋ ਜਾਂਦੀਆਂ, ਕੋਈ ਗੱਲ ਨਹੀਂ। ਜਿਵੇਂ ਜਿਵੇਂ ਬਾਈ ਅੱਗੇ ਆਪਾਂ ਨੂੰ ਲਾਂਭਾ ਸ਼ਾਂਭਾ ਕਿਸੇ ਚੀਜ਼ ਦਾ ਆਊਗਾ, ਬੱਕਰੀਆਂ ਚ ਆਊਗਾ, ਜੋ ਵੀ ਆਪਣੇ ਕੋਲੇ ਗਧੀਆਂ ਘੋੜੀਆਂ ਨੇ, ਆਪਾਂ ਦੱਸਦੇ ਰਵਾਂਗੇ, ਹਨਾ। ਜੋ ਮੈਂ ਟ੍ਰੀਟਮੈਂਟ ਕਰਦਾ, ਮੈਂ ਤਾਂ ਯਾਰ ਦਿਲ ਦੀਆਂ ਗੱਲਾਂ ਹੁੰਦੀਆਂ, ਸਾਰੀਆਂ ਦੱਸ ਦੇਣਾ। ਲੁਕੋ ਕੇ ਕੀ ਕਰਨਾ, ਕੀ ਪਤਾ ਇੱਥੋਂ ਕਿੱਦੇ ਤੁਰ ਜਾਂਗੇ, ਹਨਾ। ਜੇ ਕਿਸੇ ਕੋਲੇ ਗੁਣ ਹੋਊਗਾ ਤਾਂ ਕਹਿ ਦੇਣਗੇ ਵੀ ਮੱਟਦਾਦੂ ਵਾਲਾ ਦੇ ਕੇ ਗਿਆ ਸੀਗਾ। ਤੇ ਹਾਂ, ਜੇ ਕੋਈ ਬਾਈ ਕਿਸੇ ਨੂੰ ਮੈਂ ਸਲਾਹ ਦਿੰਦਾ ਕਿਸੇ ਮਸਲੇ ਦੇ ਵਿੱਚ, ਕਈ ਬੰਦਿਆਂ ਦੇ ਚੁੱਭਦੀ ਆ, ਉਹ ਕਈਆਂ ਨੂੰ ਐਂ ਹੋ ਜਾਂਦਾ ਯਾਰ ਸਾਡੇ ਤੇ ਲਾਈ ਜਾਂਦਾ। ਨਹੀਂ, ਮੈਂ ਵੀਰੇ ਲਾਉਂਦਾ ਨਹੀਂ, ਹੱਥ ਜੋੜ ਕੇ ਬੇਨਤੀ ਹੈ, ਮੈਂ ਆਪਦਾ ਕੰਮ ਕਰਦਾ ਤੇ ਮੇਰੀ ਕੰਮ ਕੰਨੀ ਨਿਗਾਹ, ਮੈਂ ਕਿਸੇ ਨਾਲ ਖਹਿਬਾਜ਼ੀਆਂ ਵਾਲਾ ਬੰਦਾ ਹੈ ਨਹੀਂ। ਮੈਂ ਕਹਿੰਦਾ ਹਰ ਇੱਕ ਨੂੰ ਕੰਮ ਕਰੋ ਬੱਕਰੀਆਂ ਦਾ, ਹਰ ਇੱਕ ਬੰਦੇ ਨੂੰ ਕਹਿੰਦਾ, ਦੁਸ਼ਮਣ ਨੂੰ ਵੀ ਕਹਿੰਦਾ ਯਾਰ ਕਰ ਲਓ, ਠੀਕ ਹੈ। ਮਰੂ ਮਰੂ ਤਾਂ ਆਪਣੀ ਸਾਰੇ ਕਰੀ ਜਾਂਦੇ ਆ, ਪਿਛਲੀਆਂ ਪੀੜ੍ਹੀਆਂ ਵੀ ਕਰ ਕਰ ਰਹਿ ਗਈਆਂ, ਪਰ ਮੈਂ ਤਾਂ ਕਹਿੰਦਾ ਯਾਰ ਹੁਣ ਕੰਮ ਕਰ ਲਓ ਬਸ, ਬਾਹਰ ਨਾ ਭੱਜੋ, ਕੰਮ ਕਰ ਲਓ, ਇੱਥੇ ਬਹੁਤ ਕੁਛ ਹੈ ਜੇ ਬਣਾ ਕੇ ਰੱਖਾਂਗੇ ਤਾਂ। ਤੇ ਕੋਈ ਗੱਲ ਨਹੀਂ ਵੀਰੇ, ਜਿਹਦੇ ਕੋਈ ਦਿੱਕਤ ਆ ਥਣ ਦੇ ਵਿੱਚ ਹੈ, ਪਹਿਲਾਂ ਟ੍ਰੀਟਮੈਂਟ ਕਰਵਾਇਆ ਕਰੋ, ਡਾਕਟਰ ਤੋਂ ਸਲਾਹ ਲਿਆ ਕਰੋ ਵੀ ਬਾਈ ਅਸੀਂ ਅਗਲੇ ਤੋਂ ਸਲਾਹ ਲੈਣੀ ਹੈ, ਗਾਂਹ ਵਾਲੇ ਬੰਦੇ ਤੋਂ ਦਿੱਕਤ ਕੀ ਆ। ਸਿੱਧਾ ਨਾ ਫੋਨ ਕਰਿਆ ਕਰੋ ਵੀ ਹਾਂ ਭਾਈ ਸਾਡੀ ਤਾਂ ਬੱਕਰੀ ਆਏਂ ਆਏਂ ਆਏਂ। ਨਹੀਂ, ਸਿੱਧਾ ਨਹੀਂ ਫੋਨ ਕਰਨਾ ਚਾਹੀਦਾ। ਫੋਨ ਕਰਨਾ ਹੈ ਤੁਸੀਂ ਉਦੋਂ ਕਰਨਾ ਹੈ ਜਦੋਂ ਤੁਹਾਨੂੰ ਪ੍ਰੋਪਰ ਬਿਮਾਰੀ ਦਾ ਪਤਾ ਲੱਗ ਗਿਆ, ਤਾਂ ਕਿ ਇਲਾਜ ਦੱਸਣ ਯੋਗ ਥੋੜ੍ਹੇ ਬਹੁਤੇ ਹੋ ਜਾਈਏ, ਜਿੰਨਾ ਕੁ ਗੁਣ ਹੈਗਾ ਕੋਲੇ। ਤੇ ਧੰਨਵਾਦ ਜੀ, ਜਿਉਂਦੇ ਵਸਦੇ ਰਹੋ।